138 ਬੱਸਾਂ ਗਈਆਂ ਬਠਿੰਡੇ 'ਚ, ਇਕੱਲੇ ਬਠਿੰਡੇ ਦੀਆਂ ਜੀ। ਸਾਰੇ ਪੰਜਾਬ 'ਚੋਂ ਘੱਟੋ ਘੱਟ 15 18 1500 ਬੱਸ ਹੋਊਗੀ ਜੀ।
ਇਹ ਕਹਿੰਦੇ ਵੀ ਲੋਕ ਕਿੰਨੇ ਪਰੇਸ਼ਾਨ ਆ, ਦੇਖੋ ਵੀ ਜਿਹੜੇ ਮੁੱਦੇ ਰੱਖ ਕੇ ਵੀ ਇਹ ਸੱਤਾ 'ਚ ਆਏ ਆ ਤੇ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੈ। ਬਦਲਾਅ ਤਾਂ ਹੁਣ ਦਿਖੀ ਜਾਂਦਾ ਸੀ, ਸਾਰੇ ਲੋਕਾਂ ਨੂੰ ਦਿਖੀ ਜਾਂਦਾ। ਅੱਜ ਜਿੰਨੀਆਂ ਸਵਾਰੀਆਂ ਉਹ ਗਾਲਾਂ ਕੱਢੀ ਜਾਂਦੀਆਂ, ਹਰ ਕੋਈ ਗਾਲਾਂ ਕੱਢੀ ਜਾਂਦਾ। ਇੱਕ ਮੁੱਖ ਮੰਤਰੀ ਪਾਗਲ ਸੀ, ਇਹ ਤਾਂ ਸਿਆਣਾ, ਇਹ ਤਾਂ ਬਦਲੇ, ਫੈਸਲਾ ਬਦਲੇ ਜਾ ਸਕਦੇ ਆ। ਆਧਾਰ ਕਾਰਡ ਆ, ਹੁਣ ਬੱਸਾਂ ਮੰਨ ਲਓ ਅੰਮ੍ਰਿਤਸਰ ਤੱਕ ਜਾਂਦੀ ਹੈ, 12-15 ਹਜ਼ਾਰ ਦਾ ਡੀਜ਼ਲ ਖਾਂਦੀ ਹੈ, ਉਹ ਬੋਝ ਤਾਂ ਲੋਕਾਂ ਤੇ ਹੀ ਹੈ। ਇਹ ਚੇਂਜ ਕਰਨ। ਜਿਨ੍ਹਾਂ ਦੀ ਲੱਖ ਲੱਖ ਰੁਪਈਆ ਤਨਖਾਹ, ਫਾਇਦਾ ਤਾਂ ਉਹ ਖੱਟ ਰਿਹਾ ਨਾ ਆਧਾਰ ਕਾਰਡ ਦਾ, ਆਮ ਬੰਦੇ ਦਾ ਤਾਂ ਕੋਈ ਫਾਇਦਾ ਇੰਨਾ ਜੀ।
ਜਿਹੜੀਆਂ ਮੈਡਮਾਂ ਮਾਸਟਰ ਲੱਗੇ ਹੋਏ ਹੈਗੇ, ਲੱਖ ਲੱਖ ਰੁਪਈਆ ਤਨਖਾਹ ਦਾ ਲੈਂਦੀਆਂ, ਉਹਨਾਂ ਦਾ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਜੀ।
ਕਿ ਜ਼ਿਆਦਾਤਰ ਕਹਿੰਦਾ ਲੇਡੀਜ਼ ਹੁੰਦੀ ਆ ਕਹਿੰਦਾ, ਬੰਦੇ ਪੰਜ ਸੱਤ ਹੁੰਦੇ ਆ ਕਹਿੰਦਾ। ਸਰਕਾਰਾਂ ਨੇ ਆਧਾਰ ਕਾਰਡ, ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਇਸੇ 'ਚ ਹੀ ਰੋਲ ਛੱਡਿਆ ਕਹਿੰਦਾ ਸਾਨੂੰ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਬੱਸ ਸਟੈਂਡ ਤੇ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ ਹੈ। ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਰਾਜਨੀਤਿਕ ਰੈਲੀ ਦੇ ਵਿੱਚ ਸਰਕਾਰੀ ਬੱਸਾਂ ਗਈਆਂ। ਅੱਜ ਤੱਕ ਕਿਸੇ ਵੀ, ਚਾਹੇ ਕਾਂਗਰਸ ਪਾਰਟੀ ਹੋਵੇ ਤੇ ਚਾਹੇ ਅਕਾਲੀ ਦਲ ਹੋਵੇ, ਅੱਜ ਤੱਕ ਕਿਸੇ ਵੀ ਰਾਜਨੀਤਿਕ ਰੈਲੀ ਦੇ ਵਿੱਚ ਸਰਕਾਰੀ ਬੱਸਾਂ ਨਹੀਂ ਗਈਆਂ। ਤੇ ਅੱਜ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ ਬਠਿੰਡਾ ਦੇ ਮੌੜ ਹਲਕੇ ਦੇ ਵਿੱਚ, ਉਹਨਾਂ ਵੱਲੋਂ ਰੈਲੀ ਕੀਤੀ ਜਾ ਰਹੀ ਹੈ। ਜੇ ਬਠਿੰਡਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ 138 ਦੇ ਕਰੀਬ ਬਠਿੰਡੇ ਜ਼ਿਲ੍ਹੇ ਦੇ ਵਿੱਚ ਬੱਸਾਂ ਗਈਆਂ ਤੇ ਪੂਰੇ ਪੰਜਾਬ ਭਰ ਵਿੱਚੋਂ 1500 ਦੇ ਕਰੀਬ ਬੱਸਾਂ ਗਈਆਂ, ਜਿਸ ਨਾਲ ਲੋਕਾਂ ਦੀ ਖੱਜਲ ਖੁਆਰੀ। ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾਵਾਂਗੇ। ਉੱਥੇ ਹੀ ਜਿਹੜੇ ਪ੍ਰਾਈਵੇਟ ਆਪਰੇਟਰ ਆ, ਉਹਨਾਂ ਨੇ ਕਿਹਾ ਕਿ ਜਿਹੜਾ ਆਧਾਰ ਕਾਰਡ ਨੂੰ ਲੈ ਕੇ ਜਿਹੜਾ ਸਰਕਾਰ ਨੇ ਕਿਰਾਇਆ ਫ੍ਰੀ ਕੀਤਾ, ਲੋੜਵੰਦ ਨੂੰ ਹੋਣਾ ਚਾਹੀਦਾ। ਬੇਲੋੜੇ ਜਿਹੜੇ ਲੋਕ ਨੌਕਰੀ ਪੇਸ਼ੇ ਤੇ ਲੇਡੀਜ਼ ਜਾਂਦੀਆਂ ਵਾ, ਹਰ ਰੋਜ਼ ਜਾਣਾ ਹੁੰਦਾ ਉਹਨਾਂ ਨੂੰ, ਤੇ ਉਹ ਕਿਰਾਏ ਫ੍ਰੀ ਜਾਂਦੀਆਂ, ਉਹਨਾਂ ਦਾ ਨਹੀਂ ਹੋਣਾ ਚਾਹੀਦਾ, ਲੋੜਵੰਦ ਨੂੰ ਜ਼ਰੂਰ ਹੋਣਾ ਚਾਹੀਦਾ। ਔਰ ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਬੱਸ ਸਟੈਂਡ ਬਠਿੰਡਾ ਤੇ ਬਹੁਤ ਵੱਡਾ ਰਸ਼ ਆ, ਲੋਕਾਂ ਦੀ ਖੱਜਲ ਖੁਆਰੀ ਹੈ, ਕਿਉਂਕਿ ਔਰਤਾਂ ਅਕਸਰ ਹੀ ਸਰਕਾਰੀ ਬੱਸ ਤੇ ਜਾਂਦੀਆਂ, ਕਿਉਂਕਿ ਜਿਹੜਾ ਕਿਰਾਇਆ ਆਧਾਰ ਕਾਰਡ ਤੇ ਫ੍ਰੀ ਹੋਣ ਕਾਰਨ। ਤੇ ਅੱਜ ਜਿਸ ਕਾਰਨ ਉਹਨਾਂ ਨੂੰ ਜਿੱਥੇ ਮੋਟਾ ਕਿਰਾਇਆ ਪ੍ਰਾਈਵੇਟ ਬੱਸਾਂ ਨੂੰ ਦੇਣਾ ਪੈ ਰਿਹਾ, ਉੱਥੇ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਆ ਉਹ ਵੀ ਨਾਲ, ਕਿਉਂਕਿ ਬੱਸਾਂ ਇੱਕਾ ਦੁੱਕਾ ਚੱਲਦੀਆਂ ਵਾ, ਜਿਸ ਨਾਲ ਭੱਜ ਭੱਜ ਕੇ ਉਹ ਚੜ੍ਹਦੀਆਂ ਵਾ ਤੇ ਰਸ਼ ਬਹੁਤ ਜ਼ਿਆਦਾ ਹੁੰਦਾ, ਜਿਸ ਨਾਲ ਸੱਟ ਵੱਜਣ ਦਾ ਵੀ ਖਤਰਾ ਬਣਿਆ ਰਹਿੰਦਾ। ਤੇ ਨਾਲ ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਕੰਡਕਟਰਾਂ ਨਾਲ ਲੜਾਈ ਝਗੜੇ ਦੀਆਂ ਜਿਹੜੀਆਂ ਵੀਡੀਓ ਉਹ ਵੀ ਸਾਹਮਣੇ ਆਉਂਦੀਆਂ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਕਿਤੇ ਨਾ ਕਿਤੇ ਕਈ ਵਾਰੀ ਕੰਡਕਟਰ ਵੀ ਗੁੱਸੇ ਹੋ ਜਾਂਦਾ, ਨਾਰਾਜ਼ਗੀ ਹੋ ਜਾਂਦੀ ਹੈ, ਕਿਉਂਕਿ ਅਕਸਰ ਜਿਹੜੀਆਂ ਖੱਜਲ ਖੁਆਰੀ ਸਵਾਰੀਆਂ ਦੀ ਹੁੰਦੀ ਆ, ਜਿਸ ਨੂੰ ਲੈ ਕੇ ਅੱਜ ਬਠਿੰਡੇ ਦੀ 138 ਦੇ ਕਰੀਬ ਤੇ ਪੂਰੇ ਪੰਜਾਬ ਭਰ ਚੋਂ 1500 ਦੇ ਕਰੀਬ ਇਤਿਹਾਸ 'ਚ ਪਹਿਲੀ ਵਾਰੀ ਹੋਇਆ, ਜਿਸ ਨਾਲ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਵਧੀ ਹੋਈ ਆ। ਤੁਹਾਡੀ ਪ੍ਰਾਈਵੇਟ ਆਪਰੇਟਰਾਂ ਨਾਲ ਵੀ ਗੱਲ ਕਰਾਵਾਂਗੇ ਤੇ ਸਵਾਰੀਆਂ ਦਾ ਕੀ ਕਹਿਣਾ, ਉਹਨਾਂ ਦੀ ਵੀ ਗੱਲਬਾਤ ਕਰਾਉਂਦੇ ਹਾਂ।
ਹਰਵਿੰਦਰ ਸਿੰਘ ਹੈ ਜੀ।
ਜਿਹੜੀਆਂ ਮੈਡਮਾਂ ਮਾਸਟਰ ਲੱਗੇ ਹੋਏ ਆਗੇ, ਲੱਖ ਲੱਖ ਰੁਪਇਆ ਤਨਖਾਹ ਦਾ ਲੈਂਦੀਆਂ, ਉਹਨਾਂ ਦਾ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਜੀ। ਉਹ ਵੀ ਪ੍ਰਾਈਵੇਟ ਤੇ ਸਫ਼ਰ ਨਹੀਂ ਕਰਦੀਆਂ, ਉਹ ਵੀ ਸਰਕਾਰੀ ਬੱਸ ਤੇ ਸਫ਼ਰ ਕਰ ਰਹੀਆਂ। ਅੱਜ ਸਾਨੂੰ ਬਹੁਤ ਮੁਸ਼ਕਲ ਹੋਈ ਪਈ ਆ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ,
ਪ੍ਰਾਈਵੇਟ ਟਰਾਂਸਪੋਰਟਰ ਪਾਉਂਦੇ ਆ, ਪਰ ਜਦੋਂ ਸਵਾਰੀ ਨਹੀਂ ਚੜ੍ਹਦੀ ਉਹਨਾਂ ਨੂੰ ਬਹੁਤ ਘਾਟਾ ਪੈਂਦਾ।
ਬਹੁਤ ਨੁਕਸਾਨ ਆ ਜੀ ਸਾਡਾ।
ਤੇ ਜੇ ਸਰਕਾਰੇ ਸਾਰੀਆਂ ਬੱਸਾਂ ਵਾਸਤੇ ਸਹੂਲਤ ਦੇ ਕਿਰਾਏ ਘਟਾ ਦੇ।
ਜਾਂ ਸਰਕਾਰੀ ਬੱਸਾਂ ਵਾਸਤੇ ਮੰਨ ਕੇ ਚਲੋ ਆਧਾਰ ਕਾਰਡ ਚੱਲਦਾ ਤਾਂ ਸਾਨੂੰ ਵੀ ਉਹਦੀ ਸਹੂਲਤ ਦੇਣੀ ਚਾਹੀਦੀ ਆ। ਸਰਕਾਰ ਨੂੰ ਸਾਨੂੰ ਪੈਸੇ ਦੇਣੇ ਚਾਹੀਦੇ ਆ ਜੀ। ਜੋ ਸਵਾਰੀ ਸਾਡੇ ਨਾਲ ਸਫ਼ਰ ਕਰਦੀ ਆ, ਸਾਨੂੰ ਉਸ ਹਿਸਾਬ ਨਾਲ ਪੈਸੇ ਦੇਣੇ ਚਾਹੀਦੇ ਆ ਸਰਕਾਰ ਨੂੰ।
ਹਾਂ, ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਂ ਜੀ ਤੇਜਾ ਭਲਵਾਨ ਹੈ।
ਕੀ ਕਹਿਣਾ ਚਾਹੋਗੇ ਜਿਵੇਂ ਬੱਸਾਂ ਸਾਰੀਆਂ?
ਅਸੀਂ ਤਾਂ ਜੀ ਇਹੀ ਕਹਿੰਦੇ ਵੀ ਲੋਕ ਕਿੰਨੇ ਪਰੇਸ਼ਾਨ ਆ, ਦੇਖੋ ਵੀ ਉਹਨਾਂ ਸਰਕਾਰਾਂ ਤੇ ਫਿਰ ਇਹਨਾਂ 'ਚ ਕੋਈ ਅੰਤਰ ਤਾਂ ਰਹਿ ਨਾ ਗਿਆ ਵੀ ਜਿਹੜੇ ਮੁੱਦੇ ਰੱਖ ਕੇ ਵੀ ਇਹ ਸੱਤਾ 'ਚ ਆਏ ਆ ਤੇ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੈ। ਫਿਰ ਕੀ ਲੋਕਾਂ ਦਾ ਸੁਧਾਰ ਕੀਤਾ, ਕੀ ਇਹਨਾਂ ਨੇ ਉਹਦੇ ਨਾਲੋਂ ਚੇਂਜ ਕੀ ਹੋਇਆ?
ਅੱਜ ਤੱਕ ਪਹਿਲਾਂ ਕਿਸੇ ਰੈਲੀ 'ਤੇ ਕੋਈ ਸਰਕਾਰ ਹੁੰਦੀ ਸੀਗੀ, ਸਰਕਾਰੀ ਬੱਸ ਨਹੀਂ ਗਈ ਸੀ। ਅੱਜ ਕੀ ਸਾਰੀਆਂ ਸਰਕਾਰੀ ਬੱਸਾਂ ਜਾ ਰਹੀਆਂ।
ਇਹ ਤਾਂ ਜੀ ਮੰਨ ਲਓ 10 ਕੁ ਦਿਨਾਂ ਬਾਅਦ ਰੈਲੀ ਅੱਡਾ ਖਾਲੀ ਹੁੰਦਾ, ਸਾਰੀਆਂ ਜਾਂਦੀਆਂ।
ਲੱਗਦਾ ਵੀ ਇਹ ਬਦਲਾਅ ਆਇਆ ਹੈਗਾ?
ਬਦਲਾਅ ਤਾਂ ਹੁਣ ਦਿਖੀ ਜਾਂਦਾ ਸੀ, ਸਾਰੇ ਲੋਕਾਂ ਨੂੰ ਦਿਖੀ ਜਾਂਦਾ। ਆ ਜਿੰਨੀਆਂ ਸਵਾਰੀਆਂ ਉਹ ਗਾਲਾਂ ਕੱਢੀ ਜਾਂਦੀਆਂ, ਹਰ ਕੋਈ ਗਾਲਾਂ ਕੱਢੀ ਜਾਂਦਾ।
ਤੇ ਬੱਸ ਸਟੈਂਡ ਤੇ ਇੰਨੇ ਗਹਿਮਾ ਗਹਿਮੀ ਹੋਈ ਵੀ ਆ, ਬਹੁਤ ਪਰੇਸ਼ਾਨ ਹੋ ਰਹੇ ਲੋਕ।
ਪਤਾ ਹੀ ਹੈ ਜੀ, ਤੁਸੀਂ ਆਪ ਹੀ ਦੇਖਿਆ ਹੁਣ ਕੀ ਹਾਲ ਹੈ, ਕੀ ਸਥਿਤੀ ਹੈ।
ਆਧਾਰ ਕਾਰਡ ਨੂੰ ਲੈ ਕੇ ਲੋਕਾਂ 'ਚ ਬੜੀ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਆਉਂਦੀ ਵੀ ਜਿਹੜੇ ਨੌਕਰੀ ਤੇ ਲੱਗੇ ਉਹ ਵੀ ਫ੍ਰੀ ਜਾਂਦੇ।
ਦੇਖੋ ਜੀ, ਆਧਾਰ ਕਾਰਡ ਜੇ ਹੁਣ ਇੱਕ ਮੁੱਖ ਮੰਤਰੀ ਪਾਗਲ ਸੀ, ਇਹ ਤਾਂ ਸਿਆਣਾ, ਇਹ ਤਾਂ ਬਦਲੇ ਫੈਸਲਾ ਬਦਲੇ ਜਾ ਸਕਦੇ ਆ। ਆਧਾਰ ਕਾਰਡ ਹੁਣ ਬੱਸਾਂ ਮੰਨ ਲਓ ਅੰਮ੍ਰਿਤਸਰ ਤੱਕ ਜਾਂਦੀ ਹੈ, 12-15 ਹਜ਼ਾਰ ਦਾ ਡੀਜ਼ਲ ਖਾਂਦੀ ਹੈ, ਉਹ ਬੋਝ ਤਾਂ ਲੋਕਾਂ ਤੇ ਹੀ ਹੈ। ਇਹ ਚੇਂਜ ਕਰਨ।
ਕੁਝ ਨੌਕਰੀਆਂ ਤੇ ਵੀ ਲੱਗੇ ਉਹ ਡੇਲੀ ਜਾਂਦੇ, ਉਹ ਵੀ ਫ੍ਰੀ ਜਾਂਦੇ।
ਦੇਖੋ ਜੀ, ਜਿਹੜੀ ਆਮ ਪਬਲਿਕ ਆ ਜਿਹੜੀ, ਉਹਨਾਂ ਨੇ ਤਾਂ ਕਿਤੇ ਹਫ਼ਤੇ ਮਹੀਨੇ 'ਚ ਬੱਸ ਤੇ ਚੜ੍ਹਨਾ, ਜਿਨ੍ਹਾਂ ਦੀ ਲੱਖ ਲੱਖ ਰੁਪਈਆ ਤਨਖਾਹ, ਫਾਇਦਾ ਤਾਂ ਉਹ ਖੱਟ ਰਹੇ ਆ ਨਾ ਆਧਾਰ ਕਾਰਡ ਦਾ, ਆਮ ਬੰਦੇ ਦਾ ਤਾਂ ਕੋਈ ਫਾਇਦਾ ਇੰਨਾ ਜੀ।
ਕਹਿ ਸੀਗਾ ਆਮ ਲੋਕਾਂ ਦੀ ਸਰਕਾਰਾਂ ਤੇ ਆਮ ਲੋਕ ਤਾਂ ਖੱਜਲ ਖੁਆਰ ਹੋ ਰਹੇ ਆ ਜੀ।
ਚਲੋ ਜੀ, ਆ ਪਤਾ ਲੱਗ ਜਾਣਾ ਹੁਣ ਐਮਪੀ ਦੇ ਇਲੈਕਸ਼ਨ ਨੇੜੇ ਆ ਗਏ, ਹੁਣ ਰਿਜ਼ਲਟ ਆ ਜਾਣਾ ਸਾਹਮਣੇ, ਲੋਕਾਂ ਨੂੰ ਹੁਣ ਦਿਖੀ ਜਾਂਦਾ। ਬੱਸ 'ਤੇ ਚੜ੍ਹ ਜਾਓ, ਕਿਸੇ ਸਵਾਰੀ ਤੋਂ ਪੁੱਛ ਲਓ, ਹਰ ਕੋਈ ਗਾਲਾਂ ਦੇਈ ਜਾਂਦਾ।
ਪਰ ਕੁਝ ਦੂਜੇ ਸੂਬਿਆਂ 'ਚ ਜਿਹੜੇ ਇਲੈਕਸ਼ਨ ਹੋਏ ਆ, ਉਹ ਕਹਿੰਦੇ ਨੋਟਾ ਤੋਂ ਵੀ ਘੱਟ ਪਈਆਂ ਵੋਟਾਂ ਉਹਨਾਂ ਨੂੰ।
ਉਹ ਤਾਂ ਜੀ ਹੁਣ ਆਪਾਂ ਦੇਖ ਹੀ ਲਿਆ, ਜੋ ਰੁਝਾਨ ਆਇਆ ਉਹ ਤਾਂ ਸਾਰਿਆਂ ਨੂੰ ਦੀਂਹਦਾ ਹੀ ਹੈ ਜੀ, ਹਨਾ? ਵੀ ਜਿਨ੍ਹਾਂ ਨੂੰ ਅਸੀਂ ਭੰਡ ਕੇ ਭੰਡੀ ਪ੍ਰਚਾਰ ਕਰਕੇ ਸੱਤਾ 'ਚ ਆਏ ਆ ਤੇ ਫਿਰ ਬਦਲਾਅ ਕੀ ਹੋਇਆ? ਅਸੀਂ ਤਾਂ ਇਹੀ ਪੁੱਛਦੇ ਹਾਂ ਵੀ ਬਦਲਾਅ ਕੀ ਹੋਇਆ।
ਇਹ ਕਹਿੰਦੇ ਸੀ ਕੋਈ ਬੋਰਡ ਲਾਉਣ ਦੀ, ਫਲੈਕਸਾਂ ਲਾਉਣ ਦੀ ਲੋੜ ਨਹੀਂ ਗੀ, ਹੁਣ ਇੰਨਾ ਲੱਗਿਆ, ਸਿਕਿਉਰਿਟੀ ਦੀ ਲੋੜ ਨਹੀਂ, ਹੁਣ ਉਦੋਂ ਵੀ ਜ਼ਿਆਦਾ ਹੈ।
ਉਹ ਤਾਂ ਜੀ ਦਿਖੀ ਜਾਂਦਾ ਜੀ, ਇੱਥੇ ਲੋਕਾਂ ਦੀਆਂ ਸ਼ਰਟਾਂ ਤੇ ਫੋਟੋਆਂ ਇਹਨਾਂ ਨੇ ਬਣਾ ਬਣਾ ਲਵਾਤੀਆਂ, ਬੈਨਰ ਤਾਂ ਹੁਣ ਦੀਂਹਦੇ ਹੀ ਆ ਹਰ ਜਗ੍ਹਾ ਤੇ।
ਇਹ ਤਾਂ ਕਹਿੰਦਾ ਸੀ ਮੁਰਗੀ ਖਾਨਾ ਖੋਲ੍ਹਣਾ ਚਾਹੀਦਾ ਜੇ ਤੁਸੀਂ ਰਾਜਨੀਤੀ ਸੁਰੱਖਿਆ ਦੀ ਲੋੜ ਆ।
ਦੇਖੋ ਜੀ, ਉਹ ਚੀਜ਼ਾਂ ਸਾਰੀਆਂ ਹੁਣ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ, ਹਰ ਬੰਦੇ ਨੂੰ ਦਿਖੀ ਜਾਂਦਾ। ਮੌਕਾ ਮਿਲਿਆ, ਆਮ ਘਰਾਂ ਦੇ ਮੁੰਡੇ ਬਣਾਏ ਆ ਐਮਐਲਏ, ਉਹ ਕੁਛ ਸੋਚਣ, ਉਹ ਵੀਆਈਪੀ ਕਲਚਰ ਛੱਡਣ, ਆਪ ਛੱਡਣ, ਫੇਰ ਹੀ ਲੋਕਾਂ ਦਾ ਸੁਧਾਰ ਕਰਨਗੇ।
ਇਹ ਆਮ ਲੋਕਾਂ ਵਾਸਤੇ ਰੁਜ਼ਗਾਰ ਹੈ ਜੀ, ਹੁਣ ਰੁਜ਼ਗਾਰ ਹੈ, ਮਤਲਬ ਇੱਕ ਪੜ੍ਹੇ ਲਿਖੇ ਤਾਂ ਮਤਲਬ ਨੌਕਰੀ ਪੇਸ਼ਾ ਨੇਤਾ ਦਾ ਸਫ਼ਰ ਕਰਦੇ ਆ, ਆਮ ਬੁੜੀਆਂ ਵਾਸਤੇ ਤਾਂ ਕੋਈ ਹੈ ਨਹੀਂ ਜੀ। ਮਤਲਬ ਕਹਿੰਦਾ ਹੁਣ ਪ੍ਰਾਈਵੇਟ ਹੈ, ਇੱਕ ਟਰਾਂਸਪੋਰਟ ਆ, ਚੱਲੀ ਜਾਂਦੇ ਆ ਜੀ, ਕਹਿੰਦਾ ਉਹਨਾਂ ਵਾਸਤੇ ਮਤਲਬ ਕੁਝ ਵੀ ਨਹੀਂ ਕਹਿੰਦਾ ਜੀ ਕਹਿੰਦਾ।
ਬਹੁਤ ਜ਼ਿਆਦਾ ਮਤਲਬ ਕਹਿੰਦਾ ਦੁੱਖ ਤਕਲੀਫਾਂ ਝੱਲਣੀਆਂ ਪੈਂਦੀਆਂ। ਇੱਕ ਗੱਡੇ ਸਾਡੇ ਇੱਕ ਅੱਡੇ ਤੇ ਕਹਿੰਦਾ ਕਿਤੇ ਲਾ ਲਓ ਜਾਂ ਛਤਰਾਂ ਜਾਂ ਬੱਲੂਆਂ ਨਾਲ ਲਾ ਲਓ, ਕਹਿੰਦਾ ਤੜਕੇ ਦੋ ਦੋ ਤਿੰਨ ਤਿੰਨ ਬੱਸਾਂ ਦੀ ਸਵਾਰੀ ਹੁੰਦੀ ਹੈ, ਜੋ ਕਿ ਜ਼ਿਆਦਾਤਰ ਕਹਿੰਦਾ ਲੇਡੀਜ਼ ਹੁੰਦੀ ਹੈ ਕਹਿੰਦਾ, ਬੰਦੇ ਪੰਜ ਸੱਤ ਹੁੰਦੇ ਆ ਕਹਿੰਦਾ। ਹਾਂ, ਜੋ ਕਿ ਮਤਲਬ ਸਾਡੇ ਆਧਾਰ ਕਾਰਡ ਹੈ, ਅਸੀਂ ਤਾਂ ਇਹ ਕਹਿੰਦੇ ਆ ਵੀ ਰੁਜ਼ਗਾਰ ਦਿੱਤਾ ਜਾਵੇ ਕਹਿੰਦਾ। ਸਾਡੇ ਮਾਵਾਂ ਭੈਣਾਂ ਕਹਿੰਦਾ, ਸਾਡੇ ਸਮਾਜ ਨੂੰ ਕਹਿੰਦਾ ਸਰਕਾਰਾਂ ਨੇ ਆਧਾਰ ਕਾਰਡ, ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਇਸੇ 'ਚ ਹੀ ਰੋਲ ਛੱਡਿਆ ਕਹਿੰਦਾ ਸਾਨੂੰ। ਸਾਡੇ ਪੜ੍ਹੇ ਲਿਖੇ ਕਹਿਣਾ ਰੁਜ਼ਗਾਰ ਆ, ਮੁੰਡੇ ਕੁੜੀਆਂ ਫਿਰਦੇ ਆ ਕਹਿੰਦਾ, ਉਹਨਾਂ ਨੂੰ ਰੁਜ਼ਗਾਰ ਨਹੀਂ ਕਹਿੰਦਾ, ਪੜ੍ਹ ਲਿਖ ਕੇ ਮਤਲਬ ਨਸ਼ਿਆਂ ਤੇ ਲੱਗਦੇ, ਚਿੱਟਿਆਂ ਤੇ ਲਾ ਲਓ ਕਹਿੰਦਾ, ਬੇਰੁਜ਼ਗਾਰੀ ਕਹਿੰਦਾ ਹੱਦੋਂ ਵੱਧ ਹੀ ਕਹਿੰਦਾ। ਅਸੀਂ ਤਾਂ ਇਹ ਕਹਿੰਦਾ ਵੀ ਰੁਜ਼ਗਾਰ ਦਿੱਤਾ ਜਾਵੇ ਕਹਿੰਦਾ। ਉਹਨਾਂ ਦਾ ਹੁਣ ਇਹ ਦੇਖੋ ਜੀ, 1 ਰੁਪਿਆ ਇੱਕ ਤਾਂ ਨੌਕਰੀ ਪੇਸ਼ਾ ਲੱਗਾ ਹੀ ਕਹਿੰਦਾ, ਮਤਲਬ ਕਿੰਨੀਆਂ ਕਿੰਨੀਆਂ ਪੇਮੈਂਟ ਹੈ, ਉਹ ਵੀ ਸਬਰ ਕਰ ਰਹੇ ਆ। ਕਾਮ ਹੈ ਕਹਿੰਦਾ, ਉਹ ਕਦੇ ਕਦਾਈ ਹੈ, ਭੀੜ ਭੜੱਕਾ ਜ਼ਿਆਦਾ ਹੈ, ਜਦੋਂ ਨੁਕਸਾਨ ਹੁੰਦਾ ਉਦੋਂ ਡਰਾਈਵ ਕੰਡਕਟਰ ਦੇ ਆ ਜਾਂਦਾ ਜੀ ਕਹਿੰਦਾ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਬੱਸਾਂ ਕਿੰਨੀਆਂ ਰੈਲੀ ਤੇ ਭੇਜੀਆਂ?
ਇਹ ਤਾਂ 138 ਬੱਸਾਂ ਗਈਆਂ ਜੀ ਸਾਰੀਆਂ ਟੋਟਲ।
ਪਹਿਲਾਂ ਵੀ ਕਿਤੇ ਭੇਜੀਆਂ ਕਿ ਪਹਿਲੇ?
ਪਹਿਲਾਂ ਜਾਂਦੀਆਂ ਰਹਿੰਦੀਆਂ ਜੀ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਗਈਆਂ।
ਜੇ ਆਪਾਂ ਗੱਲ ਕਰੀਏ ਬਠਿੰਡੇ 'ਚ ਕਿੰਨੀਆਂ ਬੱਸਾਂ ਗਈਆਂ?
138 ਬੱਸਾਂ ਗਈਆਂ ਬਠਿੰਡੇ 'ਚ, ਇਕੱਲੇ ਬਠਿੰਡੇ ਦੀਆਂ ਜੀ।
ਤੇ ਫਿਰ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਕਿਵੇਂ ਐਡਜਸਟ ਕਰ ਰਹੇ ਹੋ?
ਸਵਾਰੀਆਂ ਕੋਲ ਮਿੰਨੀ ਬੱਸਾਂ ਹੈਗੀਆਂ ਸਾਡੇ ਕੋਲੇ ਜੀ, ਮਿੰਨੀ ਬੱਸਾਂ ਭੇਜੀ ਜਾਂਦੇ ਆ ਦੋ ਦੋ ਟਾਈਮਾਂ 'ਚ ਇੱਕ ਵਿੱਚ। ਸਾਰੇ ਪੰਜਾਬ 'ਚੋਂ ਘੱਟੋ ਘੱਟ 15 18 1500 ਬੱਸ ਹੋਊਗੀ ਜੀ।
ਜੇ ਦੇਖਿਆ ਜਾ ਪਹਿਲੇ ਬੱਸਾਂ ਘੱਟ ਸੀ, ਸਵਾਰੀਆਂ ਪਹਿਲੇ ਜ਼ਿਆਦਾ ਹੁੰਦੀਆਂ ਸੀ, ਹੁਣ ਤਾਂ ਮਿੰਨੀ ਬੱਸਾਂ ਤੇ ਫਿਰ ਪੂਰੀਆਂ ਕਿਵੇਂ ਹੋਣਗੀਆਂ?
ਬੱਸ ਐਵੇਂ ਚ ਕੋਈ ਇਹੋ ਜਿਹੇ ਗੇੜੇ ਵੱਧ ਲਾਈ ਜਾਂਦੇ ਆ ਜੀ।
ਪਹਿਲੇ ਸਰਕਾਰਾਂ ਦੇ ਵਿੱਚ ਵੀ ਲੈ ਕੇ ਜਾਇਆ ਕਰਦੇ ਸੀ?
ਨਹੀਂ, ਪਹਿਲੀ ਸਰਕਾਰ 'ਚ ਨਹੀਂ ਗਏ ਸੀ ਵੀ, ਇਸੇ ਸਰਕਾਰ 'ਚ ਲੈ ਗਏ ਆ।